ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਅੱਗੇ ਦੁਆ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗਣੀ ਤਰੱਕੀ ਕਰੇ ਜੀ। ਹਿਮਾਚਲ ਸਾਈਡ ਆਏ ਸੀਗੇ ਜੀ, ਹਾਲ ਬਹੁਤ ਬੁਰਾ। ਕੋਈ ਵੀ ਦੋਸਤ ਮੇਰਾ ਕੁੱਲੂ ਮਨਾਲੀ ਸਾਈਡ ਨਾ ਆਵੇ ਹਜੇ, ਬਹੁਤ ਹਾਲਾਤ ਖਰਾਬ ਨੇ, ਬਹੁਤ ਬੁਰਾ ਹਾਲ ਹੈ। ਦੇਖੋ, ਬਹੁਤ ਮੁਸ਼ਕਲ ਦੇ ਨਾਲ ਗੱਡੀ ਕੱਢ ਕੇ ਲੈ ਕੇ ਆਇਆ ਜੀ। ਦੇਖੋ ਜੀ, ਬਹੁਤ ਬੁਰਾ ਹਾਲ ਹੈ ਜੀ, ਬਹੁਤ ਹੀ ਜ਼ਿਆਦਾ। ਮੈਨੂੰ ਲੱਗਦਾ ਹਜੇ ਆਹ ਦੇਖੋ ਘਰਾਂ ਦਾ ਹਾਲ ਜੀ, ਦੇਖੋ। ਇਦਾਂ ਦੇ ਹਾਲਾਤ ਦੇ ਵਿੱਚ ਸਫ਼ਰ ਕਰਨਾ ਬਹੁਤ ਔਖਾ। ਮੈਂ ਤਾਂ ਆ ਕੇ ਫਸ ਗਿਆ ਸੀਗਾ ਜੀ, ਪਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਥੋੜਾ ਰਸਤਾ ਸਾਫ਼ ਹੋਇਆ, ਗੱਡੀ ਨਿਕਲਣ ਜੋਗੇ ਹੋ ਗਏ ਜੀ। ਦੇਖੋ ਜੀ, ਵਾਹ, ਬਹੁਤ ਬੁਰਾ ਹਾਲ ਹੈ। ਹੌਲੀ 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 ਗੱਡੀ ਲਈ ਆਉਣਾ ਜੀ ਮੈਂ ਤਾਂ ਥੱਲੇ ਨੂੰ। ਪਤਾ ਨਹੀਂ ਕਿੰਨਿਆਂ ਦੇ ਲੋਕਾਂ ਦੇ ਘਰ ਢਹਿ ਗਏ ਹੋਣੇ ਆ ਔਰ ਕਿੰਨਿਆਂ ਦਾ ਨੁਕਸਾਨ ਹੋਇਆ ਹੋਊ ਜੀ। ਕਹਿੰਦੇ ਅੱਖੀਂ ਦੇਖ ਕੇ ਪਤਾ ਲੱਗਦਾ ਜੀ ਜਿੱਦਾਂ ਦੇ ਹਾਲਾਤ ਨੇ ਜੀ। ਤੁਸੀਂ ਆਪਣੇ ਅੱਖੀਂ ਦੇਖ ਲਓ ਦੋਸਤੋ ਤਬਾਹੀ ਦਾ ਮੰਜ਼ਰ, ਬਹੁਤ ਬੁਰਾ ਹਾਲ ਹੋਇਆ ਹੋਇਆ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇੱਧਰ ਆਉਣਾ ਬਹੁਤ ਮੁਸ਼ਕਲ ਆ। ਹਜੇ ਦੋਸਤੋ ਇੱਧਰ ਆਇਓ ਨਾ, ਤੁਸੀਂ ਆਪਣੀ ਅੱਖੀਂ ਦੇਖ ਲਓ ਕੀ ਹਾਲਾਤ ਨੇ। ਬਹੁਤ ਬੁਰਾ ਹਾਲ ਹੈ, ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਰਸਤਾ ਤਾਂ ਵੈਸੇ ਖੁੱਲ੍ਹ ਗਿਆ, ਪਰ ਮੇਰੇ ਅੰਦਰੋਂ ਮੇਰਾ ਜਿਹੜਾ ਮਨ ਕਹਿੰਦਾ ਦੋਸਤੋ ਵੀਰੋ ਹਜੇ ਇੱਧਰ ਆਉਣ ਦੀ ਕੋਸ਼ਿਸ਼ ਨਾ ਕਰਿਓ। ਹਜੇ ਮੈਨੂੰ ਲੱਗਦਾ ਤਕਰੀਬਨ ਤਕਰੀਬਨ ਪੰਦਰਾਂ ਵੀਹ ਦਿਨ ਲੱਗ ਜਾਣੇ ਆ ਇਹ ਰਸਤੇ ਨੂੰ ਸਾਫ਼ ਹੋਣ ਨੂੰ, ਰਸਤਾ ਬਣਨ ਨੂੰ। ਹੋ ਸਕਦਾ ਮਹੀਨਾ ਹੀ ਲੱਗ ਜਾਵੇ। ਬਹੁਤ ਬੁਰਾ ਹਾਲ ਹੈ। ਜਿਸ ਹਿਸਾਬ ਨਾਲ ਇੱਥੇ ਤਬਾਹੀ ਹੋਈ ਹੈ ਕੁੱਲੂ ਮਨਾਲੀ ਦੇ ਵਿੱਚ, ਮੈਂ ਕਦੇ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ ਸੀ ਕਿ ਵੀ ਇੱਦਾਂ ਦਾ ਕੁਛ ਹੋਊਗਾ। ਆਹ ਸ਼ੇਰੇ ਪੰਜਾਬ ਜਿਹੜਾ ਹੋਟਲ ਆ ਤੁਸੀਂ ਦੇਖ ਰਹੇ ਹੋ, ਸਾਰਾ ਹੀ ਖਤਮ ਹੋ ਚੁੱਕਾ ਹੈ, ਸਾਰਾ ਹੀ ਖਤਮ ਹੋ ਗਿਆ। ਦੇਖੋ, ਕਦੇ ਤੁਸੀਂ ਇੱਥੇ ਆਏ ਵੀ ਹੋਵੋਗੇ, ਹਾਲ ਦੇਖੋ ਜੀ ਤੁਸੀਂ, ਕਿੰਨਾ ਬੁਰਾ ਹਾਲ ਹੋਇਆ ਪਿਆ ਜੀ, ਬਹੁਤ ਜ਼ਿਆਦਾ ਬੁਰਾ ਹਾਲ ਹੈ।
ਆਪ ਦੇਖੋਗੇ ਜਦੋਂ ਅੱਖੀਂ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ। ਜਿੰਨੀ ਤਬਾਹੀ ਮੈਂ ਦੇਖੀ ਹੈ ਜੀ ਅੱਜ ਇੱਥੇ, ਮੈਂ ਕਦੇ ਨਹੀਂ ਹਿਮਾਚਲ ਦਾ ਇੰਨਾ ਹਾਲ ਬੁਰਾ ਦੇਖਿਆ ਸੀ। ਹਾਂਜੀ ਦੋਸਤੋ, ਦੇਖ ਲਓ ਜੀ, ਤੁਹਾਡੇ ਸਾਹਮਣੇ ਹੀ ਹੈ ਜੀ। ਆਪਾਂ ਘੁੰਮਣਾ ਫਿਰਨਾ ਪਸੰਦ ਕਰਦੇ ਹਾਂ, ਆਪਾਂ ਨੂੰ ਪਤਾ ਪੰਜਾਬੀਆਂ ਦਾ ਸ਼ੌਂਕ ਹੁੰਦਾ ਜੀ ਘੁੰਮਣਾ ਫਿਰਨਾ, ਪਰ ਇੱਦਾਂ ਦੇ ਹਾਲਾਤਾਂ ਦੇ ਵਿੱਚ ਸਫ਼ਰ ਕਰਨਾ ਬਹੁਤ ਔਖਾ। ਦੇਖੋ ਪਾਣੀ ਜਾ ਰਿਹਾ ਜੀ, ਦੇਖੋ ਕਿਵੇਂ ਢਹਿਆ ਪਿਆ ਜੀ ਪਹਾੜ। ਬਹੁਤ ਬੁਰਾ ਹਾਲ ਆ, ਦਰਖਤ ਢਹੇ ਪਏ ਨੇ ਜੀ, ਡਿੱਗੇ ਪਏ ਨੇ। ਆ ਪਾਣੀ ਦੇਖੋ ਜੀ ਕਿਵੇਂ ਜਾ ਰਿਹਾ ਜੀ। ਬਹੁਤ ਬੁਰੇ ਹਾਲ ਨੇ ਜੀ। ਹੌਲੀ ਹੌਲੀ ਚੱਲਦੇ ਆ ਜੀ, ਦਿਖਾਉਂਦੇ ਆ ਥੋੜਾ ਜਿਹਾ ਅੱਗੇ ਦਾ ਹਾਲ, ਕਿਵੇਂ ਦਾ ਮਾਹੌਲ ਹੈ। ਪਾਣੀ ਜਾ ਰਿਹਾ ਜੀ ਸੜਕ ਤੇ, ਆ ਦੇਖੋ। ਬਹੁਤ ਬੁਰਾ ਹਾਲ ਆ ਜੀ। ਅੱਗੇ ਦਿਖਾਉਣਾ ਜੀ ਤੁਹਾਨੂੰ। ਆਹ ਵੀ ਦੇਖ ਲਓ ਜੀ ਹਾਲ, ਪੱਥਰ ਦੇਖੋ ਕਿਵੇਂ, ਦੇਖੋ ਕਿਵੇਂ ਡਿੱਗੇ ਪਏ ਨੇ ਜੀ ਪਹਾੜ। ਦੋਸਤੋ ਵੀਰੋ, ਹਜੇ ਆਉਣ ਦੀ ਤੁਸੀਂ ਖੇਚਲ ਨਾ ਕਰਿਓ, ਜੇ ਕਿਸੇ ਨੇ ਆਉਣਾ ਵੀ ਹੋਵੇ ਨਾ, ਇੱਧਰ ਨਾ ਆਇਓ ਹਜੇ। ਹਜੇ ਬਹੁਤ ਮੁਸ਼ਕਲ ਵਾਲੇ ਹਾਲਾਤ ਨੇ। ਬਹੁਤ ਬੁਰਾ ਹਾਲ ਹੈ ਜੀ। ਇੰਨਾ ਤਬਾਹੀ ਦਾ ਮੰਜ਼ਰ ਨਹੀਂ ਮੈਂ ਜ਼ਿੰਦਗੀ 'ਚ ਕਦੇ ਦੇਖਿਆ, ਜਿੰਨੇ ਪਹਾੜ ਡਿੱਗੇ ਹੋਏ ਨੇ। ਬਹੁਤ ਬੁਰਾ ਹਾਲ ਹੈ। ਆਹ ਦੇਖ ਲਓ ਜੀ, ਲਓ ਦੇਖੋ ਰਸਤਾ। ਆ ਵੀ ਡਿੱਗਿਆ ਪਿਆ ਜੀ ਪਹਾੜ। ਇੱਧਰ ਮਰੂਤੀ ਵੈਨਾਂ ਹੀ ਚੱਲਦੀਆਂ ਨੇ ਜੀ। ਆਹ ਦੇਖ ਲਓ ਵੀਰੋ ਪੱਥਰ।
ਬਹੁਤ ਤਬਾਹੀ ਦਾ ਮੰਜ਼ਰ ਹੈ ਜੀ। ਦੇਖੋ, ਦੇਖ ਲਓ ਜੀ ਪੱਥਰ ਕਿਵੇਂ ਡਿੱਗੇ ਪਏ ਨੇ, ਕਿੱਡਾ ਨੁਕਸਾਨ ਹੋਇਆ ਹੈ ਦੇਖੋ ਜੀ। ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ। ਹਜੇ ਵੀ ਮਤਲਬ ਬਹੁਤ ਰਿਸਕ ਵਾਲਾ ਕੰਮ ਆ ਜੀ ਇੱਧਰ ਆਉਣਾ ਹਿਮਾਚਲ ਸਾਈਡ, ਬਹੁਤ ਰਿਸਕ ਹੈ। ਆਹ ਦੇਖ ਲਓ ਜੀ, ਲਓ ਪੱਥਰ। ਕੁਛ ਕੁਛ ਜਗ੍ਹਾ ਤੋਂ ਰਸਤਾ ਸਾਫ਼ ਵੀ ਹੈ ਜੀ, ਕਈ ਜਗ੍ਹਾ ਤੋਂ ਰਸਤਾ ਸਾਫ਼ ਵੀ ਹੈ ਤੇ ਕਈ ਰਸ ਕਈ ਜਗ੍ਹਾ ਤੋਂ ਬੁਰਾ ਹਾਲ ਹੈ ਬਹੁਤ ਜ਼ਿਆਦਾ। ਦੇਖੋ ਜੀ, ਆਹ ਦੇਖ ਲਓ ਜੀ ਪਹਾੜ, ਲਓ ਸਾਰਾ ਹੀ ਥੱਲੇ ਡਿੱਗਿਆ ਪਿਆ। ਸੜਕ ਅੱਧੀ ਰਸ ਰਸਤਾ ਸਾਰਾ ਹੀ ਖਰਾਬ ਕੀਤਾ ਵਾ ਪਹਾੜ ਡਿੱਗਣ ਦੇ ਨਾਲ। ਅੱਧੀ ਰਸਤੀ ਅੱਧੇ ਰਸਤੇ ਦੇ ਵਿੱਚ ਪਹਾੜ ਡਿੱਗਣ ਨਾਲ ਸੜਕ ਅੱਧੀ ਵਿੱਚ ਹੀ ਆ ਗਈ ਹੈ ਜੀ। ਦੇਖੋ ਜੀ, ਦੇਖ ਲਓ ਵੀਰੋ, ਬਹੁਤ ਮਾੜੇ ਹਾਲਾਤ ਨੇ, ਬਹੁਤ ਵੱਡੇ ਵੱਡੇ ਪੱਥਰ ਡਿੱਗੇ ਹੋਏ ਨੇ। ਲਓ ਜੀ ਦੇਖ ਲਓ, ਬਹੁਤ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ। ਮੈਂ ਬਹੁਤ ਹੌਲੀ ਹੌਲੀ ਗੱਡੀ ਲੈ ਕੇ ਆਇਆ ਜੀ। ਆਹ ਦੇਖ ਲਓ ਜੀ, ਦੇਖੋ ਕਿੱਡਾ ਪੱਥਰ ਡਿੱਗਿਆ ਹੋਇਆ ਜੀ। ਹੋ ਹੋ, ਬਹੁਤ ਬੁਰਾ ਹਾਲ ਹੈ। ਕਿੰਨੇ ਲੋਕਾਂ ਦੇ ਘਰ ਖਤਮ ਹੋ ਗਏ, ਉੱਜੜ ਗਏ ਜੀ ਘਰ। ਕਿੰਨੇ ਬੱਚੇ ਯਤੀਮ ਹੋ ਗਏ ਹੋਣੇ ਆ ਜੀ, ਕਿੰਨੇ ਇਨਸਾਨ ਰੁੜ ਗਏ ਹੋਣੇ ਆ ਇਸ ਤਬਾਹੀ ਦੇ ਮੰਜ਼ਰ 'ਚ। ਇੰਨੀ ਤਬਾਹੀ ਜੀ ਹਿਮਾਚਲ ਦੇ ਵਿੱਚ ਮੈਂ ਨਹੀਂ ਕਦੇ ਦੇਖੀ ਸੀ ਜੀ, ਜਿੰਨੀ ਇਸ ਵਾਰ ਹੋਈ ਆ। ਆਹ ਦੇਖ ਲਓ ਜੀ ਪੱਥਰ, ਦੇਖੋ ਦੇਖੋ ਜੀ, ਆ ਟਿੱਪਰ ਲੱਗੇ ਹੋਏ ਨੇ ਜੀ, ਕਰੀ ਜਾਂਦੇ ਨੇ ਜੀ ਕੰਮ। ਮੈਂ ਤਾਂ ਜੀ ਆਪਣੇ ਦੋਸਤਾਂ ਮਿੱਤਰਾਂ ਨੂੰ ਮਾਹੌਲ ਦਿਖਾਉਣ ਦੇ ਲਈ ਆ ਗਿਆ ਇੱਧਰ। ਮੈਂ ਕਿਹਾ ਦੇਖ ਕੇ ਆਉਣੇ ਹਿਮਾਚਲ ਦਾ ਹਾਲ ਕੀ ਆ ਜੀ। ਦੇਖੋ ਜੀ ਪਹਾੜ, ਦੇਖੋ ਕਿੱਡੇ ਕਿੱਡੇ ਪੱਥਰ ਡਿੱਗੇ ਹੋਏ ਨੇ ਜੀ। ਲਓ ਆ ਦੇਖੋ, ਹਜੇ ਵੀ ਪਾਣੀ ਰਸਦਾ ਜੀ, ਹਜੇ ਵੀ ਪਾਣੀ ਰਸ ਰਿਹਾ ਵਾ। ਦੇਖੋ ਹਜੇ ਵੀ ਪਾਣੀ ਰਸ ਰਿਹਾ ਆ। ਆਹ ਦੇਖੋ ਜੀ, ਦੇਖ ਲਓ ਜੀ ਹਾਲ। ਆਹ ਦੇਖੋ ਜੀ ਪਾਣੀ, ਦੇਖੋ ਝਰਨਾ। ਸਾਰਿਆਂ ਨੂੰ ਕਹਿਣਾ ਹਜੇ ਵੀਰੋ ਕੋਈ ਵੀ ਆਉਣ ਦੀ ਕੋਸ਼ਿਸ਼ ਨਾ ਕਰਿਓ ਇੱਧਰ। ਦੇਖੋ ਜੀ ਪਾਣੀ, ਬਹੁਤ ਹਾਲਾਤ ਮਾੜੇ ਨੇ ਜੀ। ਆ ਦੇਖੋ ਕਿੱਡੇ ਕਿੱਡੇ ਪੱਥਰ ਡਿੱਗੇ ਹੋਏ ਨੇ ਜੀ। ਲਓ ਕਿੱਡੇ ਕਿੱਡੇ ਪੱਥਰ ਨੇ। ਮੈਂ ਤਾਂ ਜੀ ਹੈਰਾਨ ਰਹਿ ਗਿਆ। ਮੈਂ ਸੋਚਦਾ ਸੀਗਾ ਵੀ ਜਿੰਨਾ ਇਹ ਕਹਿੰਦੇ ਨੇ ਵੀ ਇੰਨਾ ਕੁਝ ਹੋਇਆ ਹੋਊਗਾ ਜੀ, ਵਾਕਈ ਅੱਖੀਂ ਦੇਖਣ ਤੇ ਪਤਾ ਲੱਗਦਾ ਵੀ ਵਾਕਈ ਨੁਕਸਾਨ ਬਹੁਤ ਆ ਹਿਮਾਚਲ ਦੇ ਵਿੱਚ ਹੋਇਆ ਹੋਇਆ। ਬਹੁਤ ਬੁਰਾ ਹਾਲ ਆ ਜੀ, ਬਹੁਤ ਹੀ ਬੁਰਾ ਹਾਲ, ਬਹੁਤ ਜ਼ਿਆਦਾ। ਦੋਸਤੋ ਹਜੇ ਖੇਚਲ ਨਾ ਕਰਿਓ ਤੁਸੀਂ ਇੱਧਰ ਆਉਣ ਦੀ। ਇਹ ਆਪਾਂ ਪਲਾਨ ਬਣਾ ਲੈਂਦੇ ਆ ਵੀ ਘੁੰਮਣ ਫਿਰਨ ਦਾ। ਤੇ ਮੈਂ ਬਹੁਤ ਮੁਸ਼ਕਲ ਦੇ ਨਾਲ ਗੱਡੀ ਲੈ ਕੇ ਆਇਆ ਆ। ਰਸਤੇ ਦੇ ਵਿੱਚ ਬਹੁਤ ਪੱਥਰ ਡਿੱਗੇ ਹੋਏ ਨੇ। ਇੱਧਰ ਦੇਖੋ, ਇੱਕ ਮਿੰਟ ਮੈਂ ਤੁਹਾਨੂੰ ਰੁੱਕ ਕੇ ਦਿਖਾਣਾ ਵਾ ਜੀ। ਇੱਕ ਮਿੰਟ ਰੁਕਿਓ, ਤੁਸੀਂ ਵੀ ਰੁਕਿਓ ਵੀਰੋ ਦੋ ਮਿੰਟ। ਆਹ ਦੇਖੋ ਸੜਕ ਦਾ ਹਾਲ।
ਧਸੀ ਪਈ ਆ ਜੀ ਸੜਕ ਸਾਰੀ। ਜੇ ਕੋਈ ਚਾਣਚੱਕ ਇੱਧਰ ਨੂੰ ਗੱਡੀ ਲਿਆਵੇ ਤਾਂ ਸਿੱਧੀ ਖਾਈ ਦੇ ਵਿੱਚ। ਖੇਚਲ ਨਾ ਕਰਿਓ ਜੀ ਹਜੇ ਕੋਈ ਕਿਸੇ ਇੱਧਰਲੇ ਪਾਸੇ ਆਉਣ ਦੀ, ਬਹੁਤ ਹਾਲ ਬੁਰਾ। ਦੇਖੋ ਜੀ, ਆ ਦੇਖੋ ਪੱਥਰ ਮੇਰੇ ਮੂਹਰੇ ਡਿੱਗਿਆ ਜੀ ਹੁਣੇ ਹੀ। ਆ ਦੇਖੋ, ਆ ਪਿਆ ਜੀ ਪੱਥਰ, ਉੱਪਰ ਥੱਲੇ ਡਿੱਗਿਆ। ਆ ਮੈਂ ਗੱਡੀ ਖੜਾ ਲਈ ਇੱਧਰ। ਚਲੋ ਆਜੋ ਚੱਲਦੇ ਆ ਜੀ ਹੁਣ ਅੱਗੇ। ਆਹ ਤਾਂ ਬਹੁਤ ਬੁਰਾ ਹਾਲ ਆ ਜੀ ਇੱਧਰਲੀ ਸਾਈਡ ਤੇ ਤਾਂ। ਇਹ ਤਾਂ ਬਹੁਤ ਰਿਸਕ ਵਾਲਾ ਕੰਮ ਆ, ਮੈਨੂੰ ਆਪ ਡਰ ਲੱਗਦਾ ਵੀ ਥੱਲੇ ਹੈ ਹੀ ਨਹੀਂ ਕੋਈ ਸਿਸਟਮ ਇਹਦਾ। ਕਿੰਨੀ ਸੜਕ ਧੱਸ ਗਈ ਸਾਰੀ, ਥੱਲੇ ਗਈ। ਆਜੋ ਅੱਗੇ ਚੱਲਦੇ ਆਂ। ਆ ਵੀ ਡਿੱਗਿਆ ਪਿਆ ਜੀ ਇੱਧਰ। ਚਲੋ ਅੱਗੇ ਚੱਲ ਕੇ ਤੁਹਾਨੂੰ ਦਿਖਾਣਾ ਜੀ। ਦੇਖੋ ਵੀਰੋ ਹਾਲ, ਬਹੁਤ ਬੁਰਾ ਹਾਲ ਹੈ। ਕੋਈ ਵੀ ਰਸਤਾ ਮੈਂ ਇਹ ਨਹੀਂ ਦੇਖਿਆ ਹੈਗਾ ਵੀ ਸਾਫ਼ ਮਿਲੇ। ਆਹ ਦੇਖ ਲਓ ਵੀਰੋ, ਦਰਖਤ ਸਾਰਾ ਹੀ ਰੁੜ ਕੇ ਪਹਾੜ ਥੱਲੇ ਆ ਗਿਆ। ਕਿੰਨੇ ਦਰਖਤਾਂ ਦਾ ਨੁਕਸਾਨ ਹੋਇਆ ਜੀ। ਪਰ ਹਜੇ ਵੀ ਲੋਕ ਜੀ ਆਉਣੋਂ ਨਹੀਂ ਹਟਦੇ। ਘੁੰਮਣ ਫਿਰਨ ਵਾਲਾ ਜਿਹੜਾ ਚਸਕਾ ਨਾ ਜੀ ਬੰਦਿਆਂ ਦਾ, ਲੋਕਾਂ ਦਾ। ਵੈਸੇ ਹੀ ਆਪਾਂ ਪੰਜਾਬੀ ਘੁੰਮਣ ਫਿਰਨ ਦੇ ਸ਼ੌਕੀਨ ਹੁੰਨੇ ਆ, ਪਰ ਇਦਾਂ ਦੇ ਹਾਲਾਤਾਂ ਦੇ ਵਿੱਚ ਘੁੰਮਣਾ ਫਿਰਨਾ ਮੈਂ ਤਾਂ ਕਹਿੰਦਾ ਬੜੀ ਰਿਸਕ ਵਾਲੀ ਗੱਲ ਆ ਜੀ। ਨਾ ਹੀ ਆਉਣ ਤਾਂ ਚੰਗੀ ਗੱਲ ਹੈ। ਬੜੀ ਮੁਸ਼ਕਲ ਦੇ ਨਾਲ ਹਿਮਾਚਲ ਚੋਂ ਬਾਹਰ ਨਿਕਲੇ ਆ ਜੀ। ਪਲੇਨ ਰਸਤੇ ਦੇ ਵਿੱਚ ਬਸ ਪਹੁੰਚ ਚੱਲੇ ਆ ਜੀ।
ਪਾਣੀ ਦਾ ਬਹਾਵ ਦੇਖੋ ਜੀ ਤੁਸੀਂ, ਹਜੇ ਵੀ ਹਜੇ ਵੀ ਪਾਣੀ ਦਾ ਬਹਾਵ ਦੇਖੋ ਕਿੰਨਾ ਤੇਜ਼ ਹੈ ਜੀ। ਇੰਨਾ ਪਾਣੀ ਤੇਜ਼ ਮੈਂ ਨਹੀਂ ਦੇਖਿਆ ਕਦੇ। ਬਹੁਤ ਤੇਜ਼ ਪਾਣੀ ਹੈ ਜੀ, ਬਹੁਤ ਜ਼ਿਆਦਾ। ਇੰਨਾ ਤੇਜ਼ ਪਾਣੀ ਮੈਂ ਨਹੀਂ ਕਦੇ ਜ਼ਿੰਦਗੀ 'ਚ ਦੇਖਿਆ ਜੀ। ਉਧਰੋਂ ਪਾਣੀ ਦਾ ਬਹਾਵ ਬਹੁਤ ਜ਼ਿਆਦਾ ਤੇਜ਼ ਹੈ ਜੀ। ਮੈਂ ਤੁਹਾਨੂੰ ਦਿਖਾਉਣਾ ਜੀ, ਦੇਖੋ ਜੀ ਪਾਣੀ, ਦੇਖੋ ਜੀ, ਇੰਨਾ ਪਾਣੀ ਮੈਂ ਨਹੀਂ ਕਦੇ ਦੇਖਿਆ ਜੀ। ਇੰਨਾ ਜ਼ੋਰ ਆ ਪਾਣੀ ਦਾ ਨਾ ਜੀ, ਪੁੱਛੋ ਨਾ। ਹਜੇ ਵੀ ਚਲੋ ਬਰਸਾਤਾਂ ਪ੍ਰਮਾਤਮਾ ਦੀ ਕਿਰਪਾ ਨਾਲ ਬਰਸਾਤਾਂ ਹਟ ਗਈਆਂ ਜੀ ਹੁਣ, ਤੇ ਪਾਣੀ ਦਾ ਪ੍ਰਭਾਵ, ਪਾਣੀ ਦਾ ਜ਼ੋਰ, ਪਾਣੀ ਦਾ ਪ੍ਰਕੋਪ ਹਜੇ ਇੰਨਾ ਵਾ ਨਦੀ ਦੇ ਵਿੱਚ, ਪੁੱਛੋ ਨਾ ਤੁਸੀਂ। ਵੇਖੋ ਪਾਣੀ ਦੇਖ ਕੇ ਹੀ ਡਰ ਲੱਗਦਾ ਜੀ, ਦੇਖ ਕੇ ਹੀ ਪਾਣੀ ਪਾਣੀ ਦੇਖ ਕੇ ਹੀ ਡਰ ਲੱਗਦਾ ਜੀ। ਇੰਨਾ ਪਾਣੀ ਦਾ ਪ੍ਰਭਾਵ ਤੇਜ਼ ਆ ਜੀ, ਇੰਨਾ ਵਹਾਵ ਤੇਜ਼ ਆ ਜੀ। ਇੱਧਰੋਂ ਪਾਣੀ ਆ ਰਿਹਾ ਜੀ, ਇੱਧਰੋਂ ਜਾ ਰਿਹਾ ਜੀ। ਆਪਾਂ ਪੰਜਾਬ 'ਚ ਐਂਟਰ ਕਰ ਚੁੱਕੇ ਹਾਂ ਜੀ, ਠੀਕ ਹੈ ਜੀ। ਦੇਖੋ ਜੀ ਪਾਣੀ ਬਹੁਤ ਜ਼ਿਆਦਾ ਪਾਣੀ ਹੈ ਜੀ। ਇਹ ਤਾਂ ਵੀਡੀਓ ਆ, ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਜੇ ਤੁਸੀਂ ਖੁਦ ਇਸ ਪਾਣੀ ਨੂੰ ਦੇਖੋਗੇ ਤੁਹਾਡਾ ਵੀ ਮਨ ਡਰੂਗਾ, ਇੰਨਾ ਪਾਣੀ ਤੇਜ਼ ਆ। ਇੰਨੇ ਪਾਣੀ ਅੱਗੇ ਬੰਨ ਕੀ ਕਰਨਗੇ ਜੀ? ਇੰਨੇ ਪਾਣੀ ਨੂੰ ਕਿੱਦਾਂ ਰੋਕ ਸਕਦਾ ਬੰਨ? ਇੰਨੇ ਪਾਣੀ ਨੂੰ ਕਿੱਥੋਂ ਰੋਕ ਦੂ ਜੀ? ਕੁਦਰਤ ਦੇ ਅੱਗੇ ਜੀ ਕੋਈ ਨਹੀਂ ਜਿੱਤ ਸਕਦਾ ਕੁਦਰਤ ਨੂੰ। ਇਹ ਪ੍ਰਮਾਤਮਾ ਜੋ ਕਰਦਾ ਬਸ ਉਹਦੇ ਹੱਥ ਵੱਸ ਆ। ਦੇਖੋ ਕਿਵੇਂ ਫੈਲਿਆ ਪਿਆ ਜੀ ਪਾਣੀ ਦਾ ਵਹਾਅ, ਬਹੁਤ ਜ਼ਿਆਦਾ ਤੇਜ਼ ਆ ਜੀ ਹਜੇ ਵੀ। ਇੰਨੇ ਪਾਣੀ ਨੂੰ ਸਾਂਭਣਾ ਕਿਤੇ ਖਾਲਾ ਜੀ ਦਾ ਵਾੜਾ ਥੋੜੋ ਹੈ। ਬਹੁਤ ਤੇਜ਼ ਪਾਣੀ ਹੈ ਜੀ। ਚਲੋ ਚੱਲਦੇ ਆ ਜੀ ਹੁਣ ਘਰੇ, ਥੱਕ ਗਏ ਜੀ ਹੁਣ। ਬੜੀ ਸਪੀਡ ਨਾਲ ਖਿੱਚ ਕੇ ਲਿਆਂਦੀ ਆ ਵੀਰੋ ਗੱਡੀ।
ਜਦੋਂ ਆਪਣਾ ਇਲਾਕਾ ਦੇਖੀਦਾ ਨਾ ਜੀ ਪੰਜਾਬ ਦਾ, ਮਨ ਨੂੰ ਸਕੂਨ ਮਿਲਣ ਲੱਗ ਜਾਂਦਾ ਜੀ ਵੀ ਲੈ ਬਈ ਅਸੀਂ ਆਪਣੇ ਇਲਾਕੇ ਦੇ ਵਿੱਚ ਆ ਗਏ ਹਾਂ, ਆਪਣੇ ਪੰਜਾਬ ਦੇ ਵਿੱਚ ਆ ਗਏ ਹਾਂ। ਆਵਾਜ਼ ਬਹੁਤ ਆਉਂਦੀ ਹੈ, ਸ਼ੀਸ਼ਾ ਬੰਦ ਹੀ ਕਰ ਲਿਆ ਜੀ। ਲਓ ਜੀ, ਦੇਖੋ ਵੀਰੋ, ਦੇਖੋ ਸਾਰੇ ਇਨਸਾਨ ਆਪਣੇ ਵਰਗੇ ਨਹੀਂ ਜੀ, ਚਾਹੇ ਕੋਈ ਹਿਮਾਚਲ ਦਾ, ਚਾਹੇ ਕੋਈ ਪੰਜਾਬ ਦਾ। ਹੁਣ ਆਪਣੇ ਪੰਜਾਬ ਦੇ ਵਿੱਚ ਵੀ ਕਿੱਡਾ ਨੁਕਸਾਨ ਹੋਇਆ ਜੀ, ਕਿੰਨੇ ਹੜ੍ਹਾਂ ਦੀ ਮਾਰ ਦੇ ਨਾਲ ਕਈਆਂ ਦੇ ਘਰ ਢਹਿ ਗਏ, ਕਈਆਂ ਦੇ ਜਾਨਵਰ ਖਤਮ ਹੋ ਗਏ, ਮਰ ਗਏ, ਰੁੜ ਗਏ ਜੀ, ਕਈ ਇਨਸਾਨਾਂ ਦਾ ਪਤਾ ਨਹੀਂ ਲੱਗਿਆ ਜੀ। ਉੱਧਰ ਹਿਮਾਚਲ ਦੇ ਵਿੱਚ ਵੀ ਇੱਦਾਂ ਹੀ ਆ ਜੀ, ਕਿੰਨਿਆਂ ਦੇ ਘਰ ਬਹਿ ਗਏ, ਹੋਟਲ, ਕਿੰਨਿਆਂ ਨੇ ਆਪਣੇ ਚਾਅ ਦੇ ਨਾਲ, ਕਿੰਨੇ ਸ਼ੌਂਕ ਦੇ ਨਾਲ ਘਰ ਬਣਾਏ ਹੋਣੇ ਆ ਜੀ, ਕਿਵੇਂ ਉਹਨਾਂ ਦੇ ਘਰ ਖਤਮ ਹੋ ਗਏ ਜੀ, ਢਹਿ ਗਏ। ਬਸ ਜੀ ਸਭ ਕੁਦਰਤ ਦੀ ਖੇਡ ਹੈ ਜੀ, ਬਿਨਾਂ ਕਰਮਾਂ ਤੋਂ ਕੁਛ ਨਹੀਂ, ਜੋ ਇਨਸਾਨ ਦੇ ਕਰਮਾਂ 'ਚ ਲਿਖਿਆ ਹੁੰਦਾ ਉਹੀ ਹੁੰਦਾ। ਹੁਣ ਜੇ ਆਪਾਂ ਕਹਿ ਦਈਏ ਜੀ ਰੱਬ ਨੇ ਮਾੜਾ ਕਰਤਾ ਜੀ, ਉਹੀ ਸਭ ਕੁਛ ਰੱਬ ਦੇ ਹੱਥ ਵੱਸ ਆ ਜੀ, ਚੰਗਾ ਕੀ ਮਾੜਾ ਕੀ ਜੀ, ਉਹੀ ਉਹਨਾਂ ਨੇ ਕਰਨਾ, ਪਰਮਾਤਮਾ ਦੇ ਹੱਥ ਵੱਸ ਆ ਜੀ ਸਾਰਾ ਕੁਛ। ਹੁਣ ਜੇ ਬੰਦਾ ਕਹਿ ਦੇਵੇ ਜੀ ਜੀ ਮਾੜਾ ਹੋਇਆ ਜੀ, ਮਾੜਾ ਤਾਂ ਹੋਇਆ ਜੀ, ਬਹੁਤ ਮਾੜਾ ਹੋਇਆ ਜੀ। ਪੰਜਾਬ ਦੇ ਵਿੱਚ ਵੀ ਬਹੁਤ ਕੁਛ ਹੋਇਆ ਜੀ, ਹਿਮਾਚਲ ਦਾ ਹਾਲ ਦੇਖਿਆ ਜੀ, ਉੱਥੇ ਵੀ ਬਹੁਤ ਕੁਛ ਹੋਇਆ। ਜਾ ਕੇ ਜੀ ਰੋਟੀ ਪਾਣੀ ਛਕਦੇ ਹਾਂ ਜੀ, ਭੁੱਖ ਬਹੁਤ ਲੱਗੀ ਜੀ। ਵੀਰੋ ਪਠਾਨਕੋਟ ਪਹੁੰਚ ਗਏ ਜੀ ਅਸੀਂ। ਬਹੁਤ ਮੁਸ਼ਕਲ ਰਾਹਾਂ ਚੋਂ ਨਿਕਲ ਕੇ ਜੀ ਪੰਜਾਬ 'ਚ ਐਂਟਰੀ ਕੀਤੀ ਜੀ। ਭੁੱਖ ਬਹੁਤ ਲੱਗੀ ਹੋਈ ਆ ਜੀ, ਹੁਣ ਪ੍ਰਸ਼ਾਦੇ ਛਕ ਲਈਏ ਜੀ, ਕੋਈ ਹੋਟਲ ਆਉਂਦਾ ਰੋਟੀ ਪਾਣੀ ਖਾ ਲਈਏ ਜੀ ਫਿਰ।
ਜਦੋਂ ਇਨਸਾਨ ਆਪਣੇ ਅੱਖੀਂ ਦੇਖਦਾ ਨਾ ਜੀ ਵੀ ਹਾਂ ਵਾਕਈ ਨੁਕਸਾਨ ਹੋਇਆ ਹਿਮਾਚਲ ਦੇ ਵਿੱਚ, ਬਿਨਾਂ ਦੇਖੇ ਤੋਂ ਨਹੀਂ ਪਤਾ ਲੱਗਦਾ। ਤੇ ਆਪਣੇ ਅੱਖੀਂ ਦੇਖਿਆ ਤਾਂ ਪਤਾ ਲੱਗਦਾ ਵੀ ਹਾਂ ਵੀ ਵਾਕਈ ਨੁਕਸਾਨ ਹੋਇਆ ਬਹੁਤ ਜ਼ਿਆਦਾ। ਉਹ ਕੋਈ ਹੋਟਲ ਆ ਗਿਆ ਜੀ, ਫਿਰ ਰੋਟੀ ਪਾਣੀ ਛਕ ਕੇ ਫਿਰ ਪਿੰਡ ਪਹੁੰਚਦੇ ਹਾਂ ਜੀ ਘਰੇ। ਅਸੀਂ ਪਹੁੰਚ ਗਏ ਜੀ ਗੁਰਾਇਆ ਸਿਟੀ ਜੀ, ਲੁਧਿਆਣੇ ਨੂੰ ਜਾਂਦਾ ਜੀ। ਇੱਧਰੋਂ ਅਸੀਂ ਆਏ ਹਾਂ, ਭੁੱਖ ਲੱਗੀ ਸੀਗੀ, ਮੈਂ ਕਿਹਾ ਹੁਣ ਪ੍ਰਸ਼ਾਦੇ ਹੀ ਛਕ ਲਈਏ। ਪ੍ਰਸ਼ਾਦੇ ਖਾ ਕੇ ਜੀ ਫਿਰ ਚੱਲਦੇ ਹਾਂ ਜੀ ਪਿੰਡ। ਬਹੁਤ ਕੁਛ ਦੇਖਿਆ ਜੀ ਹਿਮਾਚਲ ਦੇ ਵਿੱਚ, ਹਜੇ ਜਾਣ ਯੋਗ ਹੈ ਨਹੀਂ ਗਾ, ਵਧੀਆ ਮਾਹੌਲ ਨਹੀਂ ਹੈ ਹਜੇ ਉੱਥੇ ਦਾ। ਤੇ ਹਜੇ ਮੇਰੇ ਮੈਂ ਆਪਣੇ ਵੀਰਾਂ ਨੂੰ ਇਹੀ ਐਡਵਾਈਸ ਦਊਂ, ਸਲਾਹ ਦਊਂਗਾ ਕਿ ਤੁਸੀਂ ਇੱਧਰ Kullu Manali ਸਾਈਡ ਹਜੇ ਜਾਣ ਦੀ ਕੋਸ਼ਿਸ਼ ਨਾ ਕਰਿਓ। ਖਾਣਾ ਖਾਂਦੇ ਹਾਂ ਜੀ ਇੱਥੋਂ ਗੁਰਾਇਆ ਅੰਮ੍ਰਿਤਸਰੀ ਭਾਈਆਂ ਦੀ ਹੱਟੀ। ਚਲੋ ਪ੍ਰਸ਼ਾਦੇ ਛਕਦੇ ਹਾਂ ਜੀ ਅੰਦਰ। ਹਾਂਜੀ ਦੋਸਤੋ, ਗੁਰਾਇਆ ਪਹੁੰਚ ਗਏ ਹਾਂ ਜੀ। ਰੋਟੀ ਦੀ ਭੁੱਖ ਲੱਗੀ ਸੀ, ਹੁਣ ਪ੍ਰਸ਼ਾਦੇ ਛਕ ਕੇ ਫਿਰ ਮਿਲਦੇ ਹਾਂ ਜੀ ਘਰੇ ਜਾ ਕੇ। ਥੱਕ ਗਏ ਜੀ ਗੱਡੀ ਚਲਾ ਕੇ ਜੀ, ਬੱਸ ਹੋ ਗਈ। ਪ੍ਰਸ਼ਾਦੇ ਛਕ ਕੇ ਫਿਰ ਚੱਲਦੇ ਹਾਂ ਜੀ ਘਰੇ, ਘਰੇ ਚੱਲ ਕੇ ਮਿਲਦੇ ਹਾਂ ਜੀ। ਹੋਟਲ 'ਚ ਬੈਠੇ ਹਾਂ ਜੀ। ਉਹ ਜੀ ਪੂਰੀਆਂ ਆ ਗਈਆਂ ਜੀ, ਪੂਰੀਆਂ ਖਾ ਕੇ ਛਕ ਕੇ ਫਿਰ ਚੱਲਦੇ ਹਾਂ ਜੀ ਘਰੇ। ਇੱਥੋਂ ਦੀਆਂ ਪੂਰੀਆਂ ਬਹੁਤ ਸਵਾਦ ਨੇ ਜੀ, ਅੰਮ੍ਰਿਤਸਰੀ ਭਾਈਆਂ ਦੀ ਹੱਟੀ ਹੈ ਜੀ ਇਹ। ਇਹ ਪੂਰੀਆਂ ਬਹੁਤ ਸਵਾਦ ਬਣਾਉਂਦੇ ਨੇ, ਛੋਲੇ ਭਟੂਰੇ, ਪੂਰੀਆਂ, ਵੈਸੇ ਵੀ ਇਹਨਾਂ ਦਾ ਸਮਾਨ ਵਧੀਆ ਹੁੰਦਾ ਆ। ਤੇ ਖਾ ਕੇ ਫਿਰ ਚੱਲਦੇ ਹਾਂ ਜੀ ਘਰ। ਜੇ ਤੁਹਾਨੂੰ ਵੀ ਭੁੱਖ ਲੱਗੀ ਆ ਤੁਸੀਂ ਵੀ ਆ ਜਾਓ। ਖਾ ਕੇ ਫਿਰ ਮਿਲਦੇ ਹਾਂ ਜੀ ਘਰੇ ਜਾ ਕੇ। ਖਾ ਲਈਏ ਜੀ। ਜੀ ਵੀਰੋ, ਸਤਲੁਜ ਕਿਨਾਰੇ ਆ ਗਏ ਜੀ, ਪਹੁੰਚ ਗਏ। ਦੇਖੋ ਦਿਨੋਂ ਦਿਨ ਪਾਣੀ ਘਟ ਗਿਆ ਜੀ, ਦਿਨੋਂ ਦਿਨ ਪਾਣੀ ਦਾ ਬਹਾਵ ਘਟੀ ਜਾ ਰਿਹਾ ਜੀ। ਹਾਲ ਬਹੁਤ ਬੁਰਾ ਸੀਗਾ, ਪਰ ਚਲੋ ਪਰਮਾਤਮਾ ਨੇ ਮਿਹਰ ਕਰਤੀ ਆ, ਬਚਾਅ ਹੋ ਗਿਆ ਜੀ। ਹੁਣ ਪਾਣੀ ਦਾ ਪੱਧਰ ਵੀ ਘਟ ਗਿਆ ਜੀ।
ਬਸ ਹੁਣ ਘਰ ਦੀ ਦੂਰੀ ਥੋੜ੍ਹੀ ਰਹਿ ਗਈ ਜੀ, ਹੁਣ ਘਰੇ ਚੱਲਦੇ ਆਂ ਜੀ। ਸਫ਼ਰ ਬਹੁਤ ਕੀਤਾ ਜੀ, ਥੱਕ ਗਿਆ। ਹੁਣ ਮੋਢੇ ਮਾਢੇ ਬਾਹਾਂ ਬੂਹਾਂ ਦੁਖਣ ਲੱਗ ਗਏ ਜੀ। ਤੇ ਇੰਨੀ ਭੀੜ ਭੜੱਕੇ ਚੋਂ ਲੈ ਕੇ ਆਉਣਾ ਜੀ, ਗੱਡੀ ਕੱਢ ਕੇ ਲੈ ਕੇ ਆਉਣੀ ਵੀ ਬਹੁਤ ਔਖੀ ਹੈ ਜੀ। ਇਸ ਹਿਸਾਬ ਨਾਲ ਹਾਲਾਤ ਸੀਗੇ ਨਾ ਪਹਾੜਾਂ ਦੇ, ਪਹਾੜ ਡਿੱਗੇ ਪਏ ਨੇ, ਬੁਰਾ ਹਾਲ, ਦਰਖਤ ਡਿੱਗੇ ਪਏ ਨੇ ਜੀ, ਬੁਰਾ ਹਾਲ, ਬਹੁਤ ਬੁਰਾ ਹਾਲ ਸੀਗਾ ਵੀਰੋ। ਇਹ ਟੋਲ ਪਲਾਜ਼ਾ ਆ ਗਿਆ ਜੀ। ਸੋ ਧੰਨਵਾਦ ਵੀਰੋ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ। I hope so ਤੁਹਾਨੂੰ ਵੀਡੀਓ ਪਸੰਦ ਆਏਗੀ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਸੋ ਧੰਨਵਾਦ ਤੁਹਾਡਾ ਜੀ ਵੀਡੀਓ ਦੇਖਣ ਲਈ ਜੀ।